ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਇੱਕ ਬਹੁਤ ਵੱਡੇ ਸਿੰਚਾਈ ਘੁਟਾਲੇ ਬਾਰੇ, ਜੋ ਕਿ ਕਰੀਬ ਪੰਦਰਾਂ ਸੌ ਕਰੋੜ ਰੁਪਏ ਦਾ ਘੁਟਾਲਾ ਸੀ, ਜਿਸ ਵਿੱਚ ਜਦੋਂ ਵਿਜੀਲੈਂਸ ਨੇ ਇੱਕ ਠੇਕੇਦਾਰ ਗੁਰਵਿੰਦਰ ਭਾਪੇ ਨੂੰ ਗ੍ਰਿਫਤਾਰ ਕੀਤਾ ਤਾਂ ਉਸਨੇ ਪੁੱਛਗਿੱਛ ਦੌਰਾਨ ਸਿੱਧਾ ਦੋ ਸਾਬਕਾ ਅਕਾਲੀ ਦਲ ਦੇ ਵੱਡੇ ਮੰਤਰੀਆਂ ਤੇ ਦੋਸ਼ ਲਗਾਏ ਸਨ। ਨਾਲ ਹੀ ਪੰਜਾਬ ਦੇ ਤਿੰਨ ਸੀਨੀਅਰ ਆਈਏਐਸ ਅਫਸਰਾਂ ਦਾ ਵੀ ਕਰੋੜਾਂ ਰੁਪਏ ਰਿਸ਼ਵਤ ਦੇਣ ਦਾ ਮਾਮਲਾ ਸਾਹਮਣੇ ਆਇਆ ਸੀ। ਪਰ ਇਸ ਬਹੁ ਕਰੋੜੀ ਘੁਟਾਲੇ ਦੇ ਤਾਰ ਬਾਅਦ ਵਿੱਚ ਇਸੇ ਕੇਸ ਦੀ ਤਫਤੀਸ਼ ਕਰ ਰਹੇ ਇੱਕ ਆਈਜੀ ਲੈਵਲ ਦੇ ਅਧਿਕਾਰੀ ਦੇ ਨਜਾਇਜ਼ ਸੰਬੰਧਾਂ ਨਾਲ ਜਾ ਜੁੜੇ ਸਨ ਅਤੇ ਉਹਨਾਂ ਦੀਆਂ ਕਾਲੀਆਂ ਕਮਾਈਆਂ ਵੀ ਜੱਗ ਜ਼ਾਹਿਰ ਹੋਈਆਂ ਸਨ, ਜਿਸ ਕਾਰਨ ਹੌਲੀ-ਹੌਲੀ ਪੰਜਾਬ ਦਾ ਇਹ ਸਭ ਤੋਂ ਵੱਡਾ ਘੁਟਾਲਾ ਬੜਾ ਪੇਚੀਦਾ ਕੇਸ ਬਣ ਗਿਆ ਸੀ। ਅੱਜ ਗੱਲ ਕਰਾਂਗੇ ਕਿ ਇਹ ਅਸਲ ਸ਼ੁਰੂ ਕਿਵੇਂ ਹੋਇਆ, ਇਸ ਪੰਦਰਾਂ ਸੌ ਕਰੋੜ ਦਾ ਘੁਟਾਲਾ ਕੀਤਾ ਕਿਸ ਵੱਲੋਂ ਗਿਆ, ਪਰ ਫਿਰ ਅਖੀਰ ਇਸ ਭ੍ਰਿਸ਼ਟਾਚਾਰ ਦੇ ਸਿੱਧੇ-ਸਿੱਧੇ ਕੇਸ ਵਿੱਚ ਨਾਜਾਇਜ਼ ਸਬੰਧਾਂ ਦੀ ਕਹਾਣੀ ਦੀ ਕਿਵੇਂ ਐਂਟਰੀ ਹੋਈ ਤੇ ਫਿਰ ਕਿਉਂ ਇਸ ਵੱਡੇ ਕੇਸ ਨੂੰ ਇੰਨੇ ਸਾਲਾਂ ਤੱਕ ਦਬਾ ਕੇ ਰੱਖਿਆ ਗਿਆ ਅਤੇ ਅਖੀਰ ਫਿਰ ਇਹ ਕੇਸ ਲਵ, ਸੈਕਸ ਅਤੇ ਧੋਖੇ ਦੇ ਟਰਾਇੰਗਲ ਕਰਕੇ ਕਿਵੇਂ ਠੰਡੇ ਬਸਤੇ ਵਿੱਚ ਜਾ ਪਿਆ। ਇਹ ਸਾਰਾ ਕੁਝ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਹੜਾ ਅਧਿਕਾਰੀ ਇਸ ਵੱਡੇ ਘੁਟਾਲੇ ਦੀ ਜਾਂਚ ਕਰ ਰਿਹਾ ਹੁੰਦਾ ਹੈ, ਹੁੰਦਾ ਕੀ ਹੈ ਕਿ ਉਹ ਕਿਸੇ ਸਮੇਂ ਅੰਮ੍ਰਿਤਸਰ ਜੇਲ੍ਹ ਵਿੱਚ ਸੁਪਰਡੈਂਟ ਦੀ ਡਿਊਟੀ ਤੇ ਤਾਇਨਾਤ ਸੀ ਅਤੇ ਉਸੇ ਜੇਲ੍ਹ ਵਿੱਚ ਇੱਕ ਪੂਨਮ ਨਾਮ ਦੀ ਮਹਿਲਾ ਵੀ ਕੈਦ ਸੀ, ਜਿਸ ਦਾ ਕੁਰੂਕਸ਼ੇਤਰ ਵਿੱਚ ਇਮੀਗ੍ਰੇਸ਼ਨ ਦਾ ਇੱਕ ਦਫ਼ਤਰ ਹੁੰਦਾ ਹੈ, ਜਿੱਥੇ ਉਹ ਲੋਕਾਂ ਨੂੰ ਅਮਰੀਕਾ ਭੇਜਣ ਦਾ ਕੰਮ ਕਰਦੀ ਸੀ। ਕਈਆਂ ਨੂੰ ਤਾਂ ਉਸਨੇ ਲੱਖਾਂ ਰੁਪਏ ਲੈ ਕੇ ਅਮਰੀਕਾ ਭੇਜ ਦਿੱਤਾ ਸੀ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਸਨ ਜਿਨ੍ਹਾਂ ਦੇ ਨਾ ਤਾਂ ਪੂਨਮ ਨੇ ਪੈਸੇ ਵਾਪਸ ਕੀਤੇ ਸਨ ਤੇ ਨਾ ਹੀ ਉਹਨਾਂ ਨੂੰ ਅਮਰੀਕਾ ਭੇਜਿਆ ਗਿਆ, ਜਿਸ ਕਰਕੇ ਉਹ ਲੋਕ ਇਮੀਗ੍ਰੇਸ਼ਨ ਦੀ ਇਸ ਮਾਲਕਣ ਉੱਤੇ ਇੱਕ ਮੁਕੱਦਮਾ ਦਰਜ ਕਰਵਾਉਂਦੇ ਹਨ ਅਤੇ ਪੁਲਿਸ ਗ੍ਰਿਫਤਾਰ ਕਰਕੇ ਉਸ ਨੂੰ ਅੰਮ੍ਰਿਤਸਰ ਜੇਲ੍ਹ ਭੇਜ ਦਿੱਤੀ ਹੈ, ਜਿੱਥੇ ਕਿਸੇ ਵੇਲੇ ਇਸ ਬਹੁ ਕਰੋੜੀ ਘੁਟਾਲੇ ਦੀ ਜਾਂਚ ਕਰਨ ਵਾਲਾ ਅਧਿਕਾਰੀ ਸੁਪਰਡੈਂਟ ਲੱਗਾ ਹੁੰਦਾ। ਇਹ ਇਮੀਗ੍ਰੇਸ਼ਨ ਵਾਲੀ ਮਹਿਲਾ ਪਹਿਲਾਂ ਵਿਆਹੀ ਹੋਈ ਸੀ ਤੇ ਇਹ ਅਧਿਕਾਰੀ ਵੀ ਪਹਿਲਾਂ ਵਿਆਹਿਆ ਹੋਇਆ ਸੀ, ਪਰ ਜੇਲ੍ਹ ਵਿੱਚ ਦੋਹਾਂ ਦੀ ਮੁਲਾਕਾਤ ਹੁੰਦੀ ਹੈ ਤੇ ਜੇਲ੍ਹ ਵਿੱਚ ਹੀ ਫਿਰ ਦੋਹਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਹਨ, ਜਿਸ ਤੋਂ ਬਾਅਦ ਦੋਹਾਂ ਵਿਚਕਾਰ ਨਜਾਇਜ਼ ਸਬੰਧ ਸਥਾਪਿਤ ਹੋ ਜਾਂਦੇ ਹਨ। ਇਸ਼ਕ ਵਿੱਚ ਅੰਨ੍ਹੇ ਹੋਏ ਇਹ ਇਮੀਗ੍ਰੇਸ਼ਨ ਦੀ ਮਾਲਕਣ ਅਤੇ ਜੇਲ੍ਹ ਸੁਪਰਡੈਂਟ ਦੋਵੇਂ ਆਪਣੇ ਆਪਣੇ ਪਰਿਵਾਰਾਂ ਤੋਂ ਵੱਖਰੇ ਹੋ ਕੇ ਵਿਆਹ ਕਰਵਾ ਲੈਂਦੇ ਹਨ। ਸਮਾਂ ਅੱਗੇ ਬੀਤਦਾ ਹੈ, ਪਰ ਫਿਰ ਦੋਹਾਂ ਦੇ ਰਿਸ਼ਤਿਆਂ ਵਿੱਚ ਹੌਲੀ-ਹੌਲੀ ਤਰੇੜ ਆਉਣੀ ਵੀ ਸ਼ੁਰੂ ਹੋ ਜਾਂਦੀ ਹੈ ਅਤੇ ਇਸ ਜੇਲ੍ਹ ਸੁਪਰਡੈਂਟ ਦੀ ਵੀ ਬਦਲੀ ਹੁਣ ਜੀਰਕਪੁਰ ਬਤੌਰ ਡੀਐਸਪੀ ਵਜੋਂ ਹੋ ਜਾਂਦੀ, ਜਿੱਥੇ ਉਹ ਇਸ ਮਹਿਲਾ ਉੱਤੇ ਦਬਾਅ ਪਾਉਣ ਲਈ ਇੱਕ ਇਮੀਗ੍ਰੇਸ਼ਨ ਸੰਬੰਧੀ ਧੋਖਾਧੜੀ ਦੀ ਇੱਕ ਹੋਰ ਐਫ ਆਈ ਆਰ ਦਰਜ ਕਰਵਾਉਂਦਾ ਹੈ।
ਪਰ ਉਦੋਂ ਤੱਕ ਕਈ ਕਰੋੜ ਰੁਪਏ ਇਸ ਅਧਿਕਾਰੀ ਵੱਲੋਂ ਉਸ ਇਮੀਗ੍ਰੇਸ਼ਨ ਵਾਲੀ ਲੜਕੀ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੇ ਜਾ ਚੁੱਕੇ ਹੁੰਦੇ ਹਨ, ਜਿਨ੍ਹਾਂ ਨੂੰ ਹੀ ਉਹ ਵਾਪਸ ਮੰਗਾਉਣ ਲਈ ਇਹ ਮਾਮਲਾ ਦਰਜ ਕਰਵਾਉਂਦਾ ਹੈ। ਜਦੋਂ ਪੂਨਮ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਫਿਰ ਇਸ ਅਧਿਕਾਰੀ ਦੇ ਰਾਜ ਵੀ ਉਹ ਉਗਲਣੇ ਸ਼ੁਰੂ ਕਰ ਦਿੰਦੀ ਹੈ। ਪੂਨਮ ਵੱਲੋਂ ਇਸ ਅਧਿਕਾਰੀ ਦੇ ਰਾਜ ਖੋਲ੍ਹਣ ਦੀ ਗਾਜ ਡਿੱਗਦੀ ਹੈ ਇਸ ਸਿੰਚਾਈ ਘੁਟਾਲੇ ਦੇ ਮਾਮਲੇ ਉੱਤੇ। ਇਮੀਗ੍ਰੇਸ਼ਨ ਵਾਲੀ ਲੜਕੀ ਵੱਲੋਂ ਲਗਾਏ ਗਏ ਇਸ ਅਫਸਰ ਉੱਤੇ ਇਲਜ਼ਾਮ ਬਹੁਤ ਗੰਭੀਰ ਸਨ, ਜੋ ਕਿ ਇਸ ਅਧਿਕਾਰੀ ਦਾ ਪੂਰਾ ਕੈਰੀਅਰ ਹੀ ਬਰਬਾਦ ਕਰ ਦੇਣ ਵਾਲੇ ਸਨ। ਦੂਜੇ ਪਾਸੇ ਪੰਜਾਬ ਦੇ ਇਸ ਬਹੁ ਕਰੋੜੀ ਘੁਟਾਲੇ ਦੀ ਜਾਂਚ ਉਹ ਅਧਿਕਾਰੀ ਕਰ ਰਿਹਾ ਹੁੰਦਾ ਹੈ, ਜਿਸ ਵਿੱਚ ਉਹ ਬਹੁਤ ਹੀ ਪ੍ਰਭਾਵਸ਼ਾਲੀ ਸਾਬਕਾ ਮੰਤਰੀਆਂ ਅਤੇ ਪੰਜਾਬ ਦੇ ਵੱਡੇ ਆਈਏਐਸ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਤਿਆਰੀ ਕਰ ਰਿਹਾ ਸੀ। ਇਸੇ ਕਾਰਨ ਕਰਕੇ ਹੀ ਇਸ ਘੁਟਾਲੇ ਦੀ ਪੂਰੀ ਜਾਂਚ ਹੀ ਕਈ ਸਾਲਾਂ ਤੱਕ ਬਿਲਕੁਲ ਠੱਪ ਹੋ ਕੇ ਰਹਿ ਗਈ। ਪਰ ਇਸ ਦੌਰਾਨ ਹੀ ਘੁਟਾਲੇ ਦੀ ਜਾਂਚ ਕਰ ਰਹੇ ਅਧਿਕਾਰੀ ਦੇ ਖਿਲਾਫ ਉਸ ਮਹਿਲਾ ਵੱਲੋਂ ਲਗਾਏ ਇਲਜ਼ਾਮਾਂ ਕਾਰਨ ਉਸ ਤੇ ਹੀ ਇੱਕ ਜਾਂਚ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਇੱਕ ਐਸਆਈਟੀ ਬਣਦੀ ਹੈ। ਪਰ ਬਾਅਦ ਵਿੱਚ ਇਹ ਐਸਆਈਟੀ ਉਸ ਅਧਿਕਾਰੀ ਨੂੰ ਕਲੀਨ ਚਿੱਟ ਵੀ ਦੇ ਦਿੰਦੀ ਹੈ। ਇਸ ਅਧਿਕਾਰੀ ਨੇ ਜਿਹੜਾ ਮੁਕੱਦਮਾ ਪੂਨਮ ਉੱਤੇ ਦਰਜ ਕਰਵਾਇਆ ਹੁੰਦਾ, ਉਹ ਸਿਰਫ ਤੇ ਸਿਰਫ ਉਸ ਦੇ ਖਾਤੇ ਵਿੱਚ ਭੇਜੇ ਗਏ ਕਰੋੜਾਂ ਰੁਪਏ ਨੂੰ ਵਾਪਸ ਕਰਵਾਉਣ ਲਈ ਹੀ ਦਰਜ ਕਰਵਾਇਆ ਗਿਆ ਸੀ ਅਤੇ ਕਿਹਾ ਜਾਂਦਾ ਹੈ ਕਿ ਇਹ ਕਰੋੜਾਂ ਰੁਪਏ ਉਸ ਅਧਿਕਾਰੀ ਦੀ ਕਾਲੀ ਕਮਾਈ ਦਾ ਹੀ ਹਿੱਸਾ ਸਨ। ਉਸ ਅਧਿਕਾਰੀ ਨੇ ਉਸ ਲੜਕੀ ਦੇ ਨਾਲ ਸਬੰਧ ਬਣਾ ਕੇ ਉਸ ਦੇ ਖਾਤਿਆਂ ਨੂੰ ਆਪਣੀ ਕਾਲੀ ਕਮਾਈ ਜਮ੍ਹਾਂ ਕਰਵਾਉਣ ਲਈ ਵਰਤਿਆ ਸੀ। ਇਸੇ ਪੂਰੇ ਮਾਮਲੇ ਦੀ ਹੀ ਜਾਂਚ ਬਾਅਦ ਵਿੱਚ ਵਿਜੀਲੈਂਸ ਨੇ ਸ਼ੁਰੂ ਕੀਤੀ ਸੀ ਕਿ ਕਿਤੇ ਉਸ ਤਫਤੀਸ਼ੀ ਅਫਸਰ ਤੇ ਪਹਿਲਾਂ ਐਸਆਈਟੀ ਬਿਠਾਉਣਾ ਤੇ ਫਿਰ ਉਸ ਨੂੰ ਕਲੀਨ ਚਿੱਟ ਦੇਣਾ ਕਿਤੇ ਇਸੇ ਸਿੰਚਾਈ ਘੁਟਾਲੇ ਦੇ ਨਾਲ ਤਾਂ ਨਹੀਂ ਜੁੜਿਆ ਹੋਇਆ, ਕਿ ਐਸਆਈਟੀ ਰਾਹੀਂ ਉਸ ਅਧਿਕਾਰੀ ਉੱਤੇ ਸਿੰਚਾਈ ਘੁਟਾਲੇ ਦੀ ਨਿਰਪੱਖ ਜਾਂਚ ਨਾ ਕਰਨ ਦਾ ਹੀ ਦਬਾਅ ਬਣਾਇਆ ਗਿਆ ਸੀ, ਕਿਉਂਕਿ ਜੋ ਇਲਜ਼ਾਮ ਉਸ ਇਮੀਗ੍ਰੇਸ਼ਨ ਵਾਲੀ ਔਰਤ ਵੱਲੋਂ ਜੇਲ੍ਹ ਵਿੱਚ ਉਸ ਨਾਲ ਸਰੀਰਕ ਸੰਬੰਧ ਬਣਾਉਣ ਦੇ ਲਗਾਏ ਗਏ ਸਨ, ਉਹ ਵੀ ਬਹੁਤ ਜ਼ਿਆਦਾ ਗੰਭੀਰ ਸਨ। ਸੋ ਇਹ ਸੀ ਪੰਜਾਬ ਦਾ ਸਭ ਤੋਂ ਵੱਡਾ ਸਿੰਚਾਈ ਘੁਟਾਲਾ, ਜੋ ਕਿ ਇਸ ਤਰੀਕੇ ਦੇ ਨਾਲ ਇੱਕ ਸਿੱਧੇ ਪਾਸੇ ਜਾਂਚ ਵੱਲ ਜਾਣ ਦੀ ਬਜਾਏ ਹੋਰ ਪੇਚੀਦਾ ਹੁੰਦਾ ਗਿਆ। ਜਿਹੜਾ ਵੀ ਕੋਈ ਇਲਜ਼ਾਮ ਇਸ ਮਾਮਲੇ ਵਿੱਚ ਸ਼ਾਮਲ ਲੋਕਾਂ ਵੱਲੋਂ ਇੱਕ ਦੂਜੇ ਤੇ ਲਗਾਏ ਗਏ ਸਨ, ਅਦਾਲਤਾਂ ਵਿੱਚ ਜਾ ਕੇ ਉਹ ਵੀ ਬਦਲ ਗਏ। ਸੋ ਇਹ ਸੀ ਅੱਜ ਦਾ ਪੂਰਾ ਐਪੀਸੋਡ ਸਿੰਚਾਈ ਘੁਟਾਲੇ ਤੇ ਆਧਾਰਿਤ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।